ਬਾਰ ਐਸੋਸੀਏਸ਼ਨ ਵੱਲੋਂ ਨਵਾਂਸ਼ਹਿਰ ਡਿਪਟੀ ਕਮਿਸ਼ਨਰ ਨੂੰ ਦਿੱਤਾ ਮੰਗ ਪੱਤਰ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ।
ਜ਼ਿਲ੍ਹਾ ਪ੍ਰਧਾਨ ਬਾਰ ਐਸੋਸੀਏਸ਼ਨ ਨੇ ਦੱਸਿਆ ਹੈ ਕਿ ਬਲਾਚੌਰ ਦੀ ਤਹਿਸੀਲ ਨੂੰ ਅਨੰਦਪੁਰ ਸਾਹਿਬ ਨਾਲ ਜੋੜਿਆ ਜਾ ਰਿਹਾ ਹੈ, ਇਹ ਸਰਾਸਰ ਬਿਲਕੁਲ ਗਲਤ ਹੈ। ਆਓ ਸੁਣਦੇ ਹਾਂ ਇਸ ਮੌਕੇ ਤੇ ਬਾਰ ਐਸੋਸੀਏਸ਼ਨਸ ਦੇ ਪ੍ਰਧਾਨ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ, ਨਵਾਂਸ਼ਹਿਰ।
ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਨਾਲ ਮੰਗ ਪੱਤਰ ਦੇਣ ਡੀ ਸਾਹਿਬ ਨੂੰ ਆਏ ਸੀ।
ਅਸੀਂ ਨਵਾਂਸ਼ਹਿਰ ਬਾਰ ਐਸੋਸੀਏਸ਼ਨ ਦੇ ਸਾਰੇ ਬਾਰ ਮੈਂਬਰਸ ਇਸ ਚੀਜ਼ ਲਈ ਪ੍ਰੋਟੈਸਟ ਕਰ ਰਹੇ ਹਾਂ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਕਰ ਰਹੇ ਹਾਂ, ਇਹ ਜੋ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣ ਦੀ ਮੰਗ ਉੱਠੀ ਆ, ਉਸ ਦੇ ਵਿੱਚ ਬਲਾਚੌਰ ਤਹਿਸੀਲ ਨੂੰ ਉਹਦੇ ਵਿੱਚ ਮਿਲਾਇਆ ਜਾ ਰਿਹਾ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇਹ ਜੋ ਤਹਿਸੀਲ ਬਲਾਚੌਰ ਅਨੰਦਪੁਰ ਸਾਹਿਬ ਦੇ ਵਿੱਚ ਐਡ ਹੋਣੀ ਆ, ਉਹ ਨਾ ਐਡ ਕੀਤੀ ਜਾਵੇ। ਪਬਲਿਕ ਦੀ ਬਹੁਤ ਹਰਾਸਮੈਂਟ ਹੋਣੀ ਹੈਗੀ ਹੈ ਔਰ ਸਾਡੇ ਜੋ ਵੀ ਲਿਟੀਗੇਸ਼ਨ ਹੈਗੀ ਆ, ਜੋ ਚੱਲਦੀ ਆ ਕੋਰਟ ਕੰਪਲੈਕਸ ਦੀ, ਕੋਰਟਾਂ ਦੀਆਂ ਚੱਲਦੀਆਂ ਪਈਆਂ, ਉਹਦੇ ਵਿੱਚ ਵੀ ਪਬਲਿਕ ਨੂੰ ਪੰਜਾਹ ਕਿਲੋਮੀਟਰ ਅੱਗੇ ਅਨੰਦਪੁਰ ਸਾਹਿਬ ਜਾਣਾ ਪੈਣਾ। ਇੱਥੋਂ ਸਾਡੇ ਪੰਦਰਾਂ ਤੋਂ ਵੀਹ ਕਿਲੋਮੀਟਰ ਬਲਾਚੌਰ ਆ, ਉਹਦੇ ਵਿੱਚ ਸਾਰੀ ਪਬਲਿਕ ਨੂੰ ਇੱਥੇ ਬਹੁਤ ਸਹੂਲਤਾਂ ਸੀਗੀਆਂ। ਇੱਥੋਂ ਤੋੜ ਕੇ ਬਲਾਚੌਰ ਨੂੰ ਜੋ ਅਨੰਦਪੁਰ ਸਾਹਿਬ ਦੇ ਵਿੱਚ ਨਾਲ ਜੋੜਿਆ ਜਾ ਰਿਹਾ, ਉਹਦੇ ਵਿਰੋਧ ਵਿੱਚ ਅਸੀਂ ਇਹ ਪ੍ਰੋਟੈਸਟ ਕੀਤਾ ਹੈਗਾ ਔਰ ਮਾਨਯੋਗ ਡੀਸੀ ਸਾਹਿਬ ਦੇ ਮਾਧਿਅਮ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਇਹ ਮੰਗ ਪੱਤਰ ਦਿੱਤਾ ਆਪਣੇ ਵਕੀਲ ਭਾਈਚਾਰੇ ਵੱਲੋਂ। ਇਹ ਜੋ ਸਰਕਾਰ ਬਲਾਚੌਰ ਤਹਿਸੀਲ ਨੂੰ ਅਨੰਦਪੁਰ ਸਾਹਿਬ ਦੇ ਨਾਲ ਮਿਲਾਉਣਾ ਚਾਹੁੰਦੀ ਆ, ਇਸ ਨੂੰ ਰੋਕਿਆ ਜਾਵੇ। ਔਰ ਇਸ ਦੇ ਨਾਲ ਹੀ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਇਹ ਜੋ ਇਹਨਾਂ ਨੇ ਆਪਣਾ ਫੈਸਲਾ ਕੀਤਾ ਹੈ ਬਲਾਚੌਰ ਤਹਿਸੀਲ ਨੂੰ ਮਿਲਾਉਣ ਦਾ, ਉਹ ਵਾਪਸ ਲੈਣ।
ਜੇ ਸਰਕਾਰ ਨੇ ਮੰਗ ਨਹੀਂ ਮੰਨੀ, ਫਿਰ ਅਗਲਾ ਕਾਰਵਾਈ ਕੀ ਹੋਏਗੀ?
ਫਿਰ ਅਸੀਂ ਪ੍ਰੋਟੈਸਟ ਕਰਾਂਗੇ, ਜਿੱਥੇ ਤੱਕ ਵੀ ਸਾਨੂੰ ਨਵਾਂ ਸ਼ਹਿਰ ਵਾਸੀਆਂ ਨੂੰ ਜਾਣਾ ਪਿਆ। ਅਸੀਂ ਪੂਰੇ ਨਵਾਂ ਸ਼ਹਿਰ ਨਾਲ, ਪੂਰੇ ਬਲਾਚੌਰ ਨਾਲ, ਪੂਰੇ ਜ਼ਿਲ੍ਹੇ ਨਾਲ ਵਕੀਲ ਭਾਈਚਾਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ।
ਹੁਣ ਨਵਾਂਸ਼ਹਿਰ ਤਿੰਨ ਤਹਿਸੀਲ ਨੇ, ਜੇ ਬਲਾਚੌਰ ਕੱਟ ਗਿਆ ਫਿਰ ਦੋ ਤਹਿਸੀਲ ਹੋ ਗਈ, ਫਿਰ ਨਵਾਂਸ਼ਹਿਰ ਸਬ ਡਿਵੀਜ਼ਨ ਬਣੂ, ਕਿਆ ਬਣੂਗਾ ਫਿਰ?
ਸਰ, ਇਹੀ ਚੀਜ਼ ਦੀ ਅਸੀਂ ਕਹਿ ਰਹੇ ਹੈਗੇ ਆ, ਮੰਗ ਕਰ ਰਹੇ ਆ। ਸਾਡੇ ਕੋਲ ਤਾਂ ਆਲਰੇਡੀ ਪਹਿਲੇ ਨਵਾਂ ਸ਼ਹਿਰ ਛੋਟਾ ਜ਼ਿਲ੍ਹਾ ਹੈਗਾ, ਉਹਦੇ ਵਿੱਚੋਂ ਜੇ ਬਲਾਚੌਰ ਕੱਢ ਲਿਆ, ਫਿਰ ਸਾਡੇ ਕੋਲ ਤਾਂ ਬਿਲਕੁਲ ਛੋਟਾ ਜ਼ਿਲ੍ਹਾ ਬਣ ਜਾਏਗਾ ਸਾਡਾ। ਫਿਰ ਸਾਡੇ ਕੋਲ ਜਿਹੜੀ ਹੈਗੀ ਆ ਬਹੁਤ ਹੀ ਘੱਟ ਦਾਇਰਾ ਸਾਡੇ ਨਵਾਂਸ਼ਹਿਰ ਜ਼ਿਲ੍ਹੇ 'ਚ ਆਏ।
ਇਹ ਅਫਵਾਹ ਕਿੱਥੋਂ ਉੱਠੀ ਹੈ?
ਇਹ ਸਰ ਸਾਡੇ ਕੋਲ ਕੱਲ ਦੀ ਨਿਊਜ਼ ਪੇਪਰ ਸੀਗੀ, ਉਹਦੇ ਵਿੱਚ ਇੱਕ ਕਲਿੱਪ ਲੱਗਿਆ ਸੀਗਾ, ਉਹਦੇ ਵਿੱਚ ਅਸੀਂ ਕਲਿੱਪ ਜਿਹੜਾ ਨਾਲ ਆਪਣੇ ਮੈਮੋਰੈਂਡਮ ਦੇ ਨਾਲ ਡੀ ਸਾਹਿਬ ਨੂੰ ਦਿੱਤਾ ਹੈ।
ਇਹ ਮੰਗ ਕਿਹਨੇ ਕੀਤੀ ਹੈ?
ਇਹ ਮੰਗ ਸਰਕਾਰ ਨੇ ਜਿਹੜੀ ਹੈਗੀ ਆ, ਉਹਨਾਂ ਦੇ ਵੱਲੋਂ ਇੱਕ ਲੱਗਿਆ ਸੀਗਾ ਵੀ ਆਨੰਦ ਇੱਕ ਕਲਿੱਪ ਲੱਗੀ ਆ ਵੀ ਇਹ ਨਵਾਂ ਜਿਹੜਾ ਜ਼ਿਲ੍ਹਾ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਇਆ ਬਣਾਇਆ ਜਾ ਰਿਹਾ, ਜਿਸ ਨੂੰ ਅਨਾਉਂਸ ਲਗਭਗ ਇਹਨਾਂ ਨੇ ਹੋਲੇ ਮਹੱਲੇ ਦੇ ਵਿੱਚ ਸਰਕਾਰ ਨੇ ਕਰ ਦੇਣਾ। ਉਹਦੇ ਵਿੱਚ ਰੋਪੜ ਜਿਹੜੇ ਕਾਫੀ ਸਬ ਤਹਿਸੀਲਾਂ ਜਿਹੜੀਆਂ ਵਿੱਚ ਐਡ ਕੀਤੀਆਂ ਜਾ ਰਹੀਆਂ, ਜਿਸ ਦੇ ਵਿੱਚ ਬਲਾਚੌਰ ਨੂੰ ਵੀ ਐਡ ਕਰਨ ਲੱਗੇ।
ਠੀਕ।
Thank you.